ਅਹ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਅਦਾਰੇ ਦਾ ਇੱਥੇ ਧੰਨਵਾਦ ਕਰਦਾ ਹਾਂ, ਜਿਹੜੇ ਅੱਜ ਸਾਡੇ ਸੱਦੇ ਤੇ ਇੱਥੇ ਸਾਡੀ ਪੀਸੀ ਦੇ ਵਿੱਚ ਪਹੁੰਚੇ ਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਏਜੰਡਾ ਇਹੀ ਹੈ ਜੀ ਵੀ ਜੋ ਮਤਲਬ ਮੋਗਾ ਸ਼ਹਿਰ ਦੇ ਵਿੱਚ ਜਿਹੜੇ ਵਪਾਰੀਆਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਜੀ, ਵਪਾਰੀਆਂ ਨੂੰ ਬਲੈਕਮੇਲ ਕਰਕੇ ਜਿਹੜੀ ਉਹਨਾਂ ਤੋਂ ਮਤਲਬ ਉਹਨਾਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ ਜੀ, ਇਹ ਮੁੱਦੇ ਦੇ ਉੱਪਰ ਸਾਡੀ ਅੱਜ ਪ੍ਰੈਸ ਕਾਨਫਰੰਸ ਹੈ ਜੀ। ਅਮ ਹਾਂਜੀ ਹਾਂਜੀ।
ਅ, ਕਿਹਨਾਂ ਵੱਲੋਂ ਪੈਸੇ ਇਕੱਠੇ ਕਰੇ ਜਾ ਰਹੇ ਆ? ਕਿਹਨਾਂ ਦੇ ਕ- ਕਿਸ ਲਈ ਕੀਤੀ ਜਾ ਰਹੀ ਹੈ ਸਰ?
ਅੱਜ ਦੀ ਮੈਂ ਤੁਹਾਨੂੰ ਦੱਸਦਾ ਜੀ, ਅਹ ਇੱਕ ਗਵਰਨਮੈਂਟ ਨੇ ਜਿਹੜਾ ਇੱਕ ਐਕਟ ਬਣਾਇਆ R T I, Right to Information Act, ਉਹ ਐਕਟ ਦਾ ਕੀ ਕਰਨਾ ਹੈ? ਆਪਾਂ ਇੱਕ ਸਿਵਲੀਅਨ ਲੋਕ ਹੈ, ਆਪਾਂ ਇੱਥੋਂ ਦੇ ਇੱਕ ਵਸਨੀਕ ਹੈ, ਆਪਾਂ ਉਹ ਉਹ ਜਿਹੜਾ ਐਕਟ ਹੈਗਾ ਹੈ, ਆਪਾਂ ਉਹਦੀ ਆਰਟੀਆਈ ਪਾ ਕੇ ਆਪਾਂ ਗਵਰਨਮੈਂਟ ਤੋਂ, ਆਪਾਂ ਕੋਈ ਵੀ ਸਰਕਾਰੀ ਅਦਾਰੇ ਤੋਂ ਆਪਾਂ ਉਹਦੀ ਜਾਣਕਾਰੀ ਮੰਗ ਸਕਦੇ ਹਾਂ। ਪਰ ਮੋਗੇ ਸ਼ਹਿਰ ਦੇ ਵਿੱਚ ਕੁਝ ਬਲੈਕਮੇਲਰਾਂ ਨੇ, ਪੰਜ ਸੱਤ ਬੰਦੇ ਹੈਗੇ ਨੇ, ਉਹਨਾਂ ਨੇ ਮਤਲਬ ਇਹ ਚੀਜ਼ ਦਾ ਤੱਕ ਧੰਦਾ ਬਣਾ ਲਿਆ ਵੀ ਆਰਟੀਆਈ ਪਾਓ। ਜਿਹੜੇ ਕਿ ਸਰਕਾਰੀ ਮੁਲਾਜ਼ਮ ਹੁੰਦੇ ਨੇ, ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ ਨੇ, ਹਨਾ? ਕੁਝ ਉਹਨਾਂ ਨੂੰ ਨਾਲ ਰਲਾ ਕੇ ਤੇ ਕਈਆਂ ਨੂੰ ਆਪਦੇ ਦਬਾਅ ਹੇਠ ਲੈ ਕੇ ਜਿਹੜੇ ਸ਼ਹਿਰ ਦੇ ਜਿਹੜੇ ਵਪਾਰੀ ਹੈਗੇ ਨੇ, ਜਿਹੜੇ ਸ਼ਹਿਰ ਦੇ ਚੰਗੇ ਬੰਦੇ ਹੈਗੇ ਨੇ, ਉਹਨਾਂ ਨੂੰ ਮਤਲਬ ਉਹਨਾਂ ਦੀਆਂ ਜਿਹੜੀਆਂ ਕਮੀਆਂ ਪਹਿਲਾਂ ਲੱਭਣੇ, ਫਿਰ ਕਮੀਆਂ ਲੱਭ ਕੇ ਉਹਨਾਂ ਨੂੰ ਬਲੈਕਮੇਲ ਕਰਨਾ ਵੀ ਤੁਸੀਂ ਮੈਨੂੰ ਪੈਸੇ ਦੇ ਕੇ ਜਾਓ ਤਾਂ ਮੈਂ ਤੁਹਾਡੀਆਂ ਜਿਹੜੀਆਂ ਕੰਪਲੇਂਟਾਂ ਹੈਗੀਆਂ ਆਪਦੀਆਂ ਵਾਪਸ ਲੂੰਗਾ, ਨਹੀਂ ਉਹਦੀ ਕੰਪਲੇਂਟਾਂ ਪਾ ਪਾ ਇੰਨਾ ਕੁ ਪਰੇਸ਼ਾਨ ਕਰ ਦੇਣਾ ਬੰਦੇ ਨੂੰ ਵੀ ਬੰਦਾ ਮਤਲਬ ਇੰਨੇ ਕੁ ਜ਼ਿਆਦਾ ਮਜਬੂਰ ਕਰ ਦੇਣਾ। ਸੋ ਉਹਦੇ ਲਈ ਜਿਹੜਾ ਅਸੀਂ ਅੱਜ ਜਿਹੜੀ ਰੈਪਿਡ ਜਸਟਿਸ ਫੋਰਸ ਮੋਗਾ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਜਿਹੜੀ ਅ, ਅ, ਸੰਸਥਾ ਜਿਹੜੀ ਮੋਗੇ ਦੇ ਵਿੱਚ ਗਠਿਤ ਕੀਤੀ ਹੈ ਜੀ।
ਰਿਸ਼ੀ ਜੀ, ਕੌਣ ਨੇ ਪੰਜ ਸੱਤ? ਉਹ ਕੋਈ ਨਾਂ ਪਤਾ ਉਹਨਾਂ ਦਾ ਦੱਸੋ ਜਰਾ।
ਦੇਖੋ ਜੀ, ਨਾਂ ਪਤਾ ਵੈਸੇ ਤਾਂ ਤੁਹਾਨੂੰ ਸਾਰੇ ਮੋਗੇ ਵਾਸੀਆਂ ਨੂੰ ਹੀ ਪਤਾ, ਕਿਉਂਕਿ ਸਾਰਾ ਮੋਗਾ ਹੀ ਉਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਅੱਜ ਜਿਹੜੀ ਸੰਸਥਾ ਦਾ ਜਿਹੜਾ ਅੱਜ ਦਾ ਮੇਨ ਏਜੰਡਾ ਸਾਡਾ ਹੈਗਾ ਵੀ ਜਿਹੜੀ ਐਨਜੀਓ ਦਾ ਅੱਜ ਜਿਹੜੀ ਇਹ ਸੰਸਥਾ ਦਾ ਗਠਨ ਕਰਨਾ ਹੈਗਾ, ਇਹ ਜਿਹੜੀ ਸਾਡੀ ਸੰਸਥਾ ਟੋਟਲੀ ਨਾਨ ਪੋਲੀਟੀਕਲ ਹੈਗੀ ਹੈ ਜੀ, ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਇਹ ਸੰਸਥਾ ਅੱਜ ਬਣਾਈ ਹੈ। ਅੱਜ ਜਿਹੜਾ ਸਾਡਾ ਹੈਗਾ ਪਹਿਲੀ ਪ੍ਰੈਸ ਕਾਨਫਰੰਸ ਅੱਜ ਹੈਗੀ ਹੈ। ਇਸ ਤੋਂ ਬਾਅਦ ਜੇ ਉਹ ਮੈਂਬਰਾਂ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਉਹ ਨਾ ਟਿਕੇ ਜਾਂ ਜਿਹੜੇ ਇਹ ਗੰਦੇ ਲੋਕ, ਗੰਦੇ ਜਿਹਨੂੰ ਆਪਾਂ ਕਹਿ ਦਈਏ ਮੋਗੇ ਦੇ ਗੰਦ ਹੈਗੇ ਨੇ, ਇਹ ਲੋਕ ਨਾ ਟਿਕੇ ਤਾਂ ਇਹਨਾਂ ਨੂੰ ਇਹਨਾਂ ਤੇ ਅਸੀਂ ਕਾਰਵਾਈ ਵੀ ਕਰਾਵਾਂਗੇ ਜੋ ਬਣਦੀ ਹੈਗੀ ਆ, ਔਰ ਮੋਗਾ ਸ਼ਹਿਰ ਵਾਸੀ ਸਾਰੇ ਇਹਨਾਂ ਦਾ ਇਹਨਾਂ ਦਾ ਨਾਮ ਜਨਤਕ ਕਰਕੇ ਇਹਨਾਂ ਦਾ ਬਾਈਕਾਟ ਵੀ ਕਰਾਂਗੇ ਜੀ ਅਸੀਂ।
ਕਿੰਨੇ ਕੁ ਵਪਾਰੀ ਜਿਹੜੇ ਹੈ ਕਿ ਤੁਹਾਡੀ ਜਾਣਕਾਰੀ ਚਾਹੀਏ ਜਿਨ੍ਹਾਂ ਨਾਲ ਇਸ ਤਰ੍ਹਾਂ ਦੀ ਬਲੈਕਮੇਲਿੰਗ ਹੋਈ ਹੈ, ਔਰ ਕਿੰਨੇ ਕੁ ਸੰਗਠਨ ਦੇ ਵਿੱਚ ਤੁਹਾਡੇ ਨਾਲ ਸ਼ਾਮਲ?
ਦੇਖੋ ਜੀ, ਗੱਲ ਇਹ ਹੈ ਵੀ ਸਾਡੇ ਕੋਲ ਕੰਪਲੇਂਟਾਂ ਤਾਂ ਆ ਰਹੀਆਂ ਸੀ ਪਿਛਲੇ ਕਾਫੀ ਲੰਬੇ ਸਮੇਂ ਤੋਂ, ਪਰ ਕੱਲ ਮੈਂ ਆਪਦੇ ਸੋਸ਼ਲ ਮੀਡੀਆ ਅਦਾਰੇ ਤੇ ਵੀ ਲਾਈਵ ਹੋਇਆ ਜੀ। ਅੱਜ ਸਾਡੇ ਕੋਲ ਪੰਜ ਸੱਤ ਵਪਾਰੀ ਤਾਂ ਇੱਥੇ ਪਹੁੰਚੇ ਵੀ ਹੈਗੇ ਨੇ ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ ਹੈ ਜਾਂ ਜਿਨ੍ਹਾਂ ਤੋਂ ਬਲੈਕਮੇਲ ਕਰਕੇ ਪੈਸੇ ਮੰਗੇ ਗਏ ਆ ਜਾਂ ਪੈਸੇ ਲਿੱਤੇ ਗਏ ਆ। ਸੋ ਉਸ ਤੋਂ ਬਾਅਦ ਟੈਲੀਫੋਨ ਬਹੁਤ ਸਾਨੂੰ ਆ ਰਹੇ ਨੇ ਵੀ ਸਾਡੇ ਨਾਲ ਵੀ ਧੱਕਾ ਹੋ ਰਿਹਾ, ਸਾਡੇ ਤੋਂ ਵੀ ਪੈਸੇ ਆਰਟੀਆਈ ਮਤਲਬ ਰਾਹੀਂ ਇਹਨਾਂ ਤੋਂ ਇਕੱਲੇ ਸਿਵਲ ਲੋਕ ਨਹੀਂ ਦੁਖੀ ਹੈਗੇ, ਮਤਲਬ ਪ੍ਰਸ਼ਾਸਨ ਅਧਿਕਾਰੀ ਵੀ ਬਹੁਤ ਦੁਖੀ ਹੈਗੇ ਨੇ, ਜਿਹੜੇ ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੀਆਂ ਜਿਹੜੀਆਂ ਜਾਇਜ਼ ਨਿਆਇ ਮੰਗਾਂ ਹੈਗੀਆਂ ਨੇ, ਉਹ ਇਹਨਾਂ ਦੇ ਦਬਾਅ ਹੇਠ ਆ ਕੇ ਉਹਨਾਂ ਨੂੰ ਮੰਨਣੀਆਂ ਪੈਂਦੀਆਂ ਨੇ। ਸੋ ਇਹ ਚੀਜ਼ ਹੈਗੀ ਹੈ ਜੀ।
ਰਿਸ਼ੂ ਜੀ, ਮੀਡੀਆ ਦੀ ਜਾਣਕਾਰੀ ਹੋਣਾ ਅਲੱਗ ਚੀਜ਼ ਹੈ, ਤੁਸੀਂ ਨਾਮ ਜਨਤਕ ਕਰਾਉਣਾ, ਤੁਸੀਂ ਪ੍ਰੈਸ ਕਾਨਫਰੰਸ ਬੁਲਾਈ ਹੈ।
ਨਾਮ ਜਨਤਕ ਭਾਜੀ ਦੇਖੋ, ਅੱਜ ਮੈਂ ਤੁਹਾਨੂੰ ਦੱਸ ਰਿਹਾ ਵੀ ਅੱਜ ਦਾ ਜਿਹੜਾ ਮੋਟਿਵ ਸਾਡਾ ਹੈਗਾ, ਮੋਟਿਵ ਅੱਜ ਸਾਡੀ ਟੀਮ ਦਾ ਗਠਨ ਕਰਨ ਦਾ ਹੈਗਾ। ਇਹਦਾ ਤੁਹਾਡੇ ਸਾਰੇ ਮੀਡੀਆ ਦਾ ਇੱਕ ਚੌਥਾ ਸਤੰਭ ਹੁੰਦਾ। ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੇ ਸ਼ਹਿਰ ਵਾਸੀਆਂ ਦਾ, ਸਾਰੀਆਂ ਸੰਸਥਾਵਾਂ ਦਾ ਧੰਨਵਾਦ ਜਿਹੜੀਆਂ ਅੱਜ ਇਹ ਰੈਪਿਡ ਜਸਟਿਸ ਫੋਰਸ ਦੀਆਂ ਜਿਹੜੀ ਸੰਗਠਨ ਦੇ ਨਾਲ ਖੜੀਆਂ ਨੇ। ਬਹੁਤੀਆਂ ਸੰਸਥਾਵਾਂ ਦੇ ਜਿਹੜੇ ਪ੍ਰਧਾਨ, ਅਹੁਦੇਦਾਰ ਸਾਹਿਬਾਨ ਇੱਥੇ ਪਹੁੰਚੇ ਨੇ। ਬਹੁਤਿਆਂ ਦੇ ਸਾਨੂੰ ਟੈਲੀਫੋਨ ਕਾਲਸ ਆਏ ਨੇ ਵੀ ਪ੍ਰਧਾਨ ਜੀ, ਤੁਸੀਂ ਇਹ ਕਰੋ ਵੀ ਅਸੀਂ ਤੁਹਾਡੇ ਨਾਲ ਹੈ। ਦੂਸਰੀ ਗੱਲ, ਤੁਸੀਂ ਪੁੱਛ ਰਹੇ ਹੋ ਵੀ ਉਹਨਾਂ ਦੇ ਨਾਮ ਜਨਤਕ ਕਰੋ। ਦੇਖੋ ਭਾਜੀ, ਅੱਜ ਦਾ ਜਿਹੜਾ ਮੋਟਿਵ ਸਾਡਾ ਹੈਗਾ ਉਹ ਇਹ ਹੈ ਵੀ ਅੱਜ ਸਾਰੇ ਸ਼ਹਿਰ ਨੂੰ ਪਤਾ ਲੱਗ ਜੇ ਵੀ ਮੋਗੇ ਦੇ ਵਿੱਚ ਵੀ ਇੱਕ ਇਹੋ ਜਿਹੀ ਸੰਸਥਾ ਬਣ ਚੁੱਕੀ ਹੈ ਵੀ ਜਿਹੜੀ ਕਿਸੇ ਦੇ ਨਾਲ ਵੀ ਕੋਈ ਧੱਕਾ ਹੁੰਦਾ। ਇਹ ਸੰਸਥਾ ਦਾ ਏਜੰਡਾ ਕੀ ਹੈ? ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਕੋਈ ਮੁਸਲਿਮ ਨਹੀਂ, ਕੋਈ ਈਸਾਈ ਨਹੀਂ, ਸਾਰੇ ਧਰਮ ਇੱਕੋ ਜਿਹੇ ਆ। ਐਜ਼ ਏ ਇਨਸਾਨੀਅਤ ਦੇ ਉੱਪਰ ਵੀ ਜਿਹੜੇ ਵੀ ਬੰਦੇ ਨਾਲ ਧੱਕਾ ਹੋਊਗਾ, ਰੈਪਿਡ ਜਸਟਿਸ ਫੋਰਸ ਉਹ ਬੰਦੇ ਦੇ ਨਾਲ ਬਿਲਕੁਲ ਖੜੂਗੀ, ਉਹਨੂੰ ਇਨਸਾਫ ਦਵਾਊਗੀ ਜੀ।
ਰਿਸ਼ੀ ਜੀ, ਬਿਜ਼ਨਸਮੈਨ ਕਿੰਨੀ ਦੇਰ ਤੋਂ ਬਲੈਕਮੇਲ ਹੋ ਰਹੇ ਆ?
ਮੈਂ ਕਿਹਾ ਜੀ, ਮੈਨੂੰ ਮੈਨੂੰ ਪਤਾ ਹੈ, ਮੇਰੇ ਨਾਲ ਨਵੀਨ ਸਿੰਗਲਾ ਜੀ ਬੈਠੇ ਆ ਜੀ, ਦੋ ਹਜ਼ਾਰ ਵੀਹ ਤੋਂ ਮਤਲਬ ਇਹ ਪੀੜਤ ਨੇ। ਇੰਨੇ ਕੁ ਜ਼ਿਆਦਾ ਇਹਨਾਂ ਨੂੰ ਟੌਰਚਰ ਕਰਤਾ, ਇੰਨਾ ਕੁ ਜ਼ਿਆਦਾ ਪਰੇਸ਼ਾਨ ਕਰਤਾ, ਮੈਂਟਲੀ ਵੀ, ਫਿਜ਼ੀਕਲੀ ਵੀ, ਔਰ ਇਹ ਡਿਪਰੈਸ਼ਨ ਦੇ ਵਿੱਚ ਜਾ ਚੁੱਕੇ ਆ ਜੀ।
ਤੇ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ, ਪੰਜ ਸਾਲ ਆਪਾਂ ਕਿਹਨੂੰ ਉਡੀਕਦੇ ਰਹੇ ਵੀ ਜਿਹੜੀ ਅੱਜ ਆਪਾਂ ਪ੍ਰੈਸ ਕਾਨਫਰੰਸ ਰੱਖੀ ਹੈ, ਪੰਜ ਸਾਲ ਤੱਕ ਆਪਾਂ ਕੀ ਕਰਦੇ ਰਹੇ? ਆਪਾਂ ਕਿਉਂ ਬਲੈਕਮੇਲ ਹੁੰਦੇ ਰਹੇ?
ਦੇਖੋ ਜੀ, ਗੱਲ ਇਹ ਹੈ, ਦੇਖੋ ਜੀ, ਗੱਲ ਇਹ ਹੈ, ਜਿਹੜੇ ਇਹ ਵਪਾਰੀ ਬੰਦੇ ਆ ਨਾ ਜੀ, ਉਸ ਤੇ ਮੈਂ ਵੀ ਇੱਕ ਬਿਜ਼ਨਸਮੈਨ ਬੰਦਾ, ਵਪਾਰੀ ਦੇ ਟੈਨਸ਼ਨਾਂ ਬਹੁਤ ਦਿਮਾਗ ਤੇ ਹੁੰਦੀਆਂ ਔਰ ਕੱਲਾ ਕੱਲਾ ਵਪਾਰੀ ਅੱਜ ਕੱਲ ਹੈਗਾ। ਉਹ ਮੈਨੂੰ ਇਹ ਦੱਸੋ ਵੀ ਆਪਣੇ ਲੋਕਾਂ ਦੇ ਮਸ ਆਪਣੇ ਦਰਖਾਸਤਾਂ ਦਾਖਲ ਦਫ਼ਤਰ ਕਰਾਉਣ ਜਾਵੇ, ਉੱਥੇ ਅਧਿਕਾਰੀਆਂ ਦੇ ਗੇੜੇ ਮਾਰੇ, ਇਹ ਬਲੈਕਮੇਲਰ ਨੂੰ ਸਾਂਭੇ, ਆਪਦਾ ਵਪਾਰ ਕਰੇ, ਆਪਦੇ ਗਾਹਕ ਤੋਰੇ, ਕੀ ਕਰੇ? ਉਹੀ ਦਬਾਅ ਹੇਠ ਮਤਲਬ ਉਹ ਬੜੇ ਇੰਨੇ ਵਧੀਆ ਢੰਗ ਨਾਲ ਬਲੈਕਮੇਲਿੰਗ ਕਰਦੇ ਨੇ, ਮਤਲਬ ਵਾਈਟ ਕਾਲਰ ਬਲੈਕਮੇਲਿੰਗ ਕਰਦੇ ਨੇ ਜਿਹਨੂੰ ਆਪਾਂ ਕਹਿ ਦਈਏ।
ਕਿਸ ਕਿਸ ਲੈਵਲ ਦੇ ਲੋਕ ਨੇ ਜਿਹੜੇ ਬਲੈਕਮੇਲਿੰਗ ਕਰਦੇ ਨੇ?
ਭਾਜੀ ਦੇਖੋ, ਉਹ ਮੋਗੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਦੇਖੋ ਹੁਣ ਨਵੀਨ ਹੈ, ਇਹਦਾ ਇੱਕ ਵਪਾਰ ਹੈ, ਇਹਦੇ ਉੱਪਰ ਉਹ ਬੰਦੇ ਨੇ, ਇੱਕ ਬੰਦੇ ਨੇ ਘੱਟੋ ਘੱਟ ਨਹੀਂ ਤਾਂ ਚਾਰ ਸੌ ਤੋਂ ਵੱਧ ਆਰਟੀਆਈਆਂ ਪਾਤੀਆਂ। ਦੱਸੋ, ਆਰਟੀਆਈ ਹੁੰਦੀਆਂ ਨੇ, ਕੋਈ ਇੱਕ ਹੋ ਗਈ, ਦੋ ਹੋ ਗਈ, ਚਾਰ ਹੋ ਗਈ, ਜੇ ਤੁਸੀਂ ਇਨਫੋਰਮੇਸ਼ਨ ਲੈਣੀ ਹੈ। ਚਾਰ ਚਾਰ ਸੌ ਆਰਟੀਆਈਆਂ ਪਾਉਣ ਦਾ ਮਤਲਬ ਇਹੀ ਹੈ ਵੀ ਤੁਸੀਂ ਤੁਹਾਡੀ ਪਰਸਨਲ ਰੰਜਿਸ਼ ਹੈ। ਸੋ ਮੈਂ ਸਰਕਾਰ ਨੂੰ ਵੀ ਹੱਥ ਜੋੜ ਕੇ ਅਪੀਲ ਕਰਦਾ ਵੀ ਜਿਹੜੇ ਇਹੋ ਜਿਹੇ ਬੰਦਿਆਂ ਦੀਆਂ ਨੇ, ਇਹਨਾਂ ਨੂੰ ਬਲੈਕ ਲਿਸਟ ਕੀਤਾ ਜਾਵੇ, ਜਿਹੜੇ ਲੋਕਾਂ ਨੂੰ ਬਲੈਕ ਬਲੈਕਮੇਲ ਕਰਦੇ ਨੇ ਜੀ।
ਇਹ ਸਿਰਫ ਆਰਟੀਆਈ ਦੇ ਜ਼ਰੀਏ ਹੀ ਬਲੈਕਮੇਲਿੰਗ ਕਰਦੇ ਸੀ?
ਜਿਹੜੇ ਜਿਹੜੇ
ਭਾਜੀ ਨਹੀਂ ਜੀ ਨਹੀਂ, ਇਹਦੇ ਵਿੱਚ ਅਧਿਕਾਰੀਆਂ ਨਾਲ ਵੀ ਰਲੇ ਹੋਏ ਨੇ ਜੀ। ਇਹ ਪਹਿਲਾਂ ਆਰਟੀਆਈ ਪਾਉਣਗੇ ਜੀ, ਫਿਰ ਉਹਦੀ ਕਮੀ ਪੇਸ਼ੀ ਅਧਿਕਾਰੀਆਂ ਤੋਂ ਪ੍ਰੈਸ਼ਰ ਨਾਲ ਉਹਨਾਂ ਦੀ ਕਮੀ ਪੇਸ਼ੀ ਲੱਭਣਗੇ, ਫਿਰ ਕਮੀ ਪੇਸ਼ੀ ਲੱਭ ਕੇ ਉਹਦੀ ਦਰਖਾਸਤ ਦੇਣਗੇ, ਫਿਰ ਦਰਖਾਸਤ ਦੇ ਕੇ ਮੀਡੀਏਟਰ ਦਾ ਕੰਮ ਕਰਨਗੇ, ਮੀਡੀਏਟਰ ਕਰਕੇ ਫਿਰ ਪੈਸਿਆਂ ਦੇ ਲੈਣ ਦੇਣ ਦੀ ਗੱਲ ਸ਼ੁਰੂ ਕਰਦੇ ਨੇ ਜੀ। ਮਤਲਬ ਬਹੁਤ ਵੱਡਾ ਇਹ ਸਕੈਮ ਹੈ, ਬਹੁਤ ਵੱਡਾ ਗੋਰਖ ਧੰਦਾ ਜੀ ਇਹ।
ਰਿਸ਼ੂ ਜੀ
ਇਹ ਇਕੱਲੇ ਇਕੱਲੇ ਨਵੀਨ ਸਿੰਗਲਾ ਨਾਲ ਹੀ ਹੈ ਕਿ ਹੋਰ ਵੀ ਤੁਹਾਡੇ?
ਸਾਡੇ ਨਾਲ ਹੋਰ ਵੀ ਪੀੜਤ ਬੈਠੇ ਆ ਜੀ, ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਬੈਠੇ ਆ ਜੀ, ਮਤਲਬ ਇਹਨਾਂ ਨਾਲ ਵੀ ਕਾਫੀ ਧੱਕਾ ਹੋਇਆ ਜੀ। ਔਰ ਸਾਡੇ ਨਾਲ ਸਨੀ ਜੀ ਬੈਠੇ ਆ, ਇਹਨਾਂ ਨਾਲ ਵੀ ਬਹੁਤ ਧੱਕਾ ਹੋਇਆ ਜੀ। ਹੋਰ ਵੀ ਸਾਡੇ ਨਾਲ ਵਪਾਰੀ ਇੱਥੇ ਭਰਾ ਪਹੁੰਚੇ ਨੇ, ਜਿਨ੍ਹਾਂ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ ਜੀ।
ਤੁਸੀਂ ਇਸ ਮਾਮਲੇ 'ਚ ਕੰਪਲੇਂਟ ਕੀਤੀ ਪੁਲਿਸ ਨੂੰ?
ਰਿਸ਼ੂ ਜੀ, ਜਿਹੜੇ ਬਲੈਕਮੇਲਰ ਹੈ, ਜਿਹੜੇ ਬਲੈਕਮੇਲਰ ਹੈ, ਉਹ ਪੋਲੀਟੀਸ਼ੀਅਨ ਹੈ, ਅ- ਆਮ ਇਨਸਾਨ ਹੈ ਜਾਂ
ਹਾਂਜੀ।
ਕਿਸੇ ਐਸੋਸੀਏਸ਼ਨ ਦੇ ਬੰਦੇ ਨੇ ਕੋਈ?
ਸਰਕਾਰੀ ਅਫਸਰ ਹੈ?
ਦੇਖੋ ਜੀ, ਉਹ ਮਿਕਸ ਹੀ ਨੇ ਜੀ ਸਾਰੇ। ਉਹ ਵਿੱਚ ਹੀ ਆਪਦੇ ਆਪ ਨੂੰ ਪੋਲੀਟੀਸ਼ੀਅਨ ਵੀ ਕਹਿੰਦੇ ਨੇ, ਵਿੱਚ ਹੀ ਆਪਣੇ ਵਿੱਚ ਸੰਸਥਾਵਾਂ ਨਾਲ ਵੀ ਜੁੜੇ ਹੋਏ ਨੇ, ਕਿਉਂਕਿ ਦੇਖੋ, ਇਹਨਾਂ ਦਾ ਕੋਈ ਦੀਨ ਨਹੀਂ ਹੁੰਦਾ, ਕੋਈ ਧਰਮ ਨਹੀਂ ਹੁੰਦਾ, ਕੋਈ ਇਹ ਕੁਝ ਨਹੀਂ ਹੁੰਦਾ। ਇਹਨਾਂ ਦਾ ਇੱਕੋ ਇੱਕ ਮੋਟਿਵ ਆ ਵੀ ਬੰਦੇ ਨੂੰ ਦਬਾਅ ਹੇਠ ਲਿਆਓ, ਇਹਨਾਂ ਨੂੰ ਡਰਾ ਕੇ ਇਹਨਾਂ ਤੋਂ, ਮਤਲਬ ਇਹਨਾਂ ਨੂੰ ਦਬਾਅ ਹੇਠ ਇਹਨਾਂ ਤੋਂ ਪੈਸੇ ਲਈਏ ਜੀ।
ਨਹੀਂ, ਕੰਪਲੇਂਟ ਕੀਤੀ ਵਪਾਰੀ ਨੇ ਜਿਹਨੂੰ ਬਲੈਕਮੇਲ ਕੀਤਾ?
ਦੇਖੋ ਜੀ, ਪਿੱਛੇ ਜੇ, ਹਾਂਜੀ ਹਾਂਜੀ, ਬਸ ਪੁਲਿਸ ਕੰਪਲੇਂਟ। ਦੇਖੋ ਜੀ, ਇਹ ਸਾਡੀ ਅੱਜ ਸੰਸਥਾ ਬਣ ਚੁੱਕੀ ਹੈ ਜੀ। ਬਹੁਤ ਛੇਤੀ ਇਹਨੂੰ ਅਸੀਂ ਰਜਿਸਟਰਡ ਕਰਵਾ ਕੇ ਇਹਦੀ ਪ੍ਰੋਪਰ ਟੀਮ ਇਹਦੀ ਗਠਿਤ ਹੋ ਚੁੱਕੀ ਹੈ ਜੀ।
ਨਹੀਂ, ਜਿਹਨੂੰ ਪੀੜਤ ਵਪਾਰੀ ਸੀ।
ਹਾਂਜੀ ਹਾਂਜੀ, ਮੈਂ ਦੱਸ ਰਿਹਾ ਜੀ, ਮੈਂ ਇਹੀ ਪੁਆਇੰਟ ਤੇ ਆ ਰਿਹਾ ਤੁਹਾਡੇ। ਉਸ ਤੋਂ ਬਾਅਦ ਜਿਹੜੀ ਇਹ ਸਾਰੀ ਸੰਸਥਾ ਸੀ ਇਕੱਠੀ ਹੋ ਕੇ ਅਸੀਂ ਮਾਨਯੋਗ ਜ਼ਿਲ੍ਹਾ ਮੁਖੀ ਨੂੰ ਵੀ ਮਿਲਾਂਗੇ ਜੀ ਔਰ ਡੀਸੀ ਸਾਹਿਬ ਨੂੰ ਵੀ ਮਿਲਾਂਗੇ। ਅਸੀਂ ਉਹਨਾਂ ਦੇ ਅਸੀਂ ਰਿਟਨ ਕੰਪਲੇਂਟ ਵੀ ਅਸੀਂ ਬਹੁਤ ਛੇਤੀ ਕਰਨ ਜਾ ਰਹੇ ਹਾਂ ਜੇ ਮਤਲਬ, ਕਿਉਂਕਿ ਇਹ ਜਿਹੜਾ ਸਵਾਦ ਜਿਹਨੂੰ ਪੈ ਜਾਂਦਾ ਨਾ ਇਹ ਚੀਜ਼ ਦਾ ਵੀ, ਦੇਖੋ, ਅਸੀਂ ਮਿਹਨਤ ਕਰਦੇ ਹਾਂ ਸਵੇਰ ਤੋਂ ਸ਼ਾਮ ਤੱਕ ਅਸੀਂ, ਦੇਖੋ ਤਾਂ ਸਾਡਾ ਕੰਮ ਕਿਤੇ ਜਾ ਕੇ ਚੱਲਦਾ। ਪਰ ਜਿਹੜੇ ਆ ਬਲੈਕਮੇਲਰ ਹੈਗੇ ਨੇ, ਇਹਨਾਂ ਨੇ ਇੰਨਾ ਕੁ ਜ਼ਿਆਦਾ ਪਰੇਸ਼ਾਨ ਸਾਡੇ ਮਤਲਬ ਸਾਰੇ ਸ਼ਹਿਰ ਵਾਸੀਆਂ ਨੂੰ ਕੀਤਾ ਹੋਇਆ। ਔਰ ਮੈਨੂੰ ਯਕੀਨ ਮੰਨੋ, ਮੇਰੀ ਕੱਲ ਲਾਈਵ ਹੋਣ ਤੋਂ ਬਾਅਦ ਤਿੰਨ ਸੌ ਤੋਂ ਵੱਧ ਮੈਨੂੰ ਵਪਾਰੀਆਂ ਨੇ ਕੰਟੈਕਟ ਕੀਤਾ ਤੇ ਇੰਨੇ ਲੋਕਾਂ ਦੇ ਫੋਨ ਆਏ ਵੀ ਪ੍ਰਧਾਨ ਜੀ, ਤੁਸੀਂ ਨਾਲ ਲੱਗੋ, ਅਸੀਂ ਸਾਰੀ ਟੀਮ ਤੁਹਾਡੇ ਨਾਲ ਹੈਗੇ ਆ ਤੇ ਇਹ ਚੀਜ਼ ਦੀ ਬਿਲਕੁਲ ਠੱਲ ਪਾਣੀ ਚਾਹੀਦੀ ਹੈ। ਹੁਣ ਜਦੋਂ ਸਾਡੀ ਟੀਮ ਅੱਜ ਗਠਨ ਹੋਈ ਹੈ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ, ਰਿਟਨ ਕੰਪਲੇਂਟ ਵੀ ਕਰਾਂਗੇ, ਸਾਰਾ ਕੁਝ ਕਰਾਂਗੇ ਜੀ ਬਸ।
ਲੱਗਦਾ ਇਸ ਨਾਲ ਬਲੈਕਮੇਲਰਾਂ ਨੂੰ ਹੈ ਜਿਹੜਾ ਕੀ ਹੈ ਤੁਸੀਂ ਚੇਤਾਵਨੀ ਵੀ ਦੇ ਰਹੇ ਹੋ, ਲੱਗਦਾ ਠੱਲ ਪਊਗੀ, ਉਹ ਰੁਕਣਗੇ ਇਹਨਾਂ ਚੀਜ਼ਾਂ ਤੋਂ?
ਬਿਲਕੁਲ ਪਊਗੀ ਜੀ ਤੁਹਾਡੇ ਸਾਰਿਆਂ ਦੀ। ਦੇਖੋ, ਮੈਂ ਅੱਗੇ ਗੱਲ ਕਰਕੇ ਚੁੱਕਿਆ ਵੀ ਦੇਸ਼ ਦਾ ਜਿਹੜਾ ਹੈਗਾ, ਆਪਾਂ ਲੋਕਤੰਤਰ ਮੁਲਕ ਦੇ ਵਿੱਚ ਇੱਥੇ ਜੀ ਰਹੇ ਹਾਂ। ਗੱਲ ਸੁਣ ਲਓ, ਇੱਥੇ ਜਿਹੜਾ ਮੀਡੀਆ ਦੀ ਜਿਹੜੀ ਪਾਵਰ ਆ, ਬਹੁਤ ਵੱਡੀ ਪਾਵਰ ਆ। ਦੇਖੋ, ਤੁਸੀਂ ਅੱਜ ਸਾਡੇ ਛੋਟੇ ਜਿਹੇ ਸੱਦੇ ਤੇ ਆਏ ਆ, ਤੁਹਾਡੇ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਆਵਾਜ਼ ਬੁਲੰਦ ਕਰੋ ਤੇ ਅਸੀਂ ਕੋਈ ਗੱਲ ਨਹੀਂ, ਜਿੰਨੇ ਜੋਗੇ ਹੈਗੇ ਅਸੀਂ ਸ਼ਹਿਰ ਦੇ ਲੋਕਾਂ ਦੇ ਨਾਲ ਧੱਕੇਸ਼ਾਹੀ ਨਹੀਂ ਹੋਣ ਦਵਾਂਗੇ। ਇਹਨਾਂ ਦੇ ਨਾਲ ਜਿਹੜੀ ਵੀ ਮਤਲਬ ਐਕਸਟੋਰ, ਮਤਲਬ ਬਹੁਤ ਵੱਡਾ ਸਕੈਮ ਹੈ ਇਹ। ਥੋੜੀ ਹੌਲੀ ਹੌਲੀ ਜੇ ਇਹ ਲੋਕ ਨਾ ਸੁਧਰੇ, ਦੇਖੋ, ਜਿਹੜੀਆਂ ਅੱਜ ਤੋਂ ਪਹਿਲਾਂ ਇਹਨਾਂ ਨੇ ਜੋ ਵੀ ਕੰਪਲੇਂਟਾਂ ਪਾਤੀਆਂ, ਝੂਠੀਆਂ ਸੱਚੀਆਂ ਆਰਟੀਆਈਆਂ ਪਾਤੀਆਂ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਗਏ। ਪਰ ਅੱਜ ਤੋਂ ਬਾਅਦ ਇਹ ਅਸੀਂ ਪੂਰੀ ਠੋਕ ਕੇ ਚੇਤਾਵਨੀ ਦਿੰਦੇ ਆ, ਜਿਹਨੇ ਵੀ ਇਦਾਂ ਦੀ ਕੋਈ ਵੀ ਗਲਤ ਕੰਮ ਕੀਤਾ ਤੇ ਉਹਦੇ ਬਾਹਰ ਮੂਹਰੇ ਧਰਨਾ ਵੀ ਲਾਵਾਂਗੇ, ਉਹਦੀ ਲਿਖਤ ਕੰਪਲੇਂਟ ਵੀ ਕਰਾਂਗੇ, ਮਤਲਬ ਹਰ ਤਰ੍ਹਾਂ ਦਾ ਉਹਦੇ ਨਾਲ ਅਸੀਂ ਮਤਲਬ ਉਹਦਾ ਸ਼ਹਿਰ ਸ਼ਹਿਰ ਤੌਰ ਤੇ ਉਹਦਾ ਬਾਈਕਾਟ ਵੀ ਕਰਾਂਗੇ ਜੀ।
ਮੂੰਹ ਕਾਲਾ ਕਰਕੇ ਜਲੂਸ ਵੀ ਕੱਢਾਂਗੇ।
ਰਿੰਕੀ ਜੀ, ਪਹਿਲਾਂ ਪਹਿਲਾਂ ਵੀ ਕਈ ਸੰਸਥਾਵਾਂ ਬਣੀਆਂ ਹੋਈਆਂ ਜਿਹੜੀਆਂ ਕਹਿੰਦੀਆਂ ਅਸੀਂ ਵਪਾਰੀਆਂ ਲਈ ਕੰਮ ਕਰਦੀਆਂ, ਇੱਕ ਹੁਣ ਤੁਸੀਂ ਬਣਾ ਲਈ ਸੰਗਠਨ।
ਅਸੀਂ ਸੰਗਠਨ ਨਹੀਂ ਬਣਾਇਆ ਜੀ, ਇਹ ਲੋਕਾਂ ਦਾ ਸੰਗਠਨ ਹੈ। ਇਹ ਅੱਗੇ ਸੰਗਠਨ ਬਣਦਾ ਪ੍ਰਧਾਨਗੀਆਂ ਦੇ ਚੱਕਰ ਦੇ ਵਿੱਚ। ਇਹ ਜਿਹੜਾ ਸੰਗਠਨ ਬਣਿਆ, ਇਹ ਉਹ ਲੋਕਾਂ ਦਾ ਬਣਿਆ ਜਿਹੜੇ ਦੁਖੀ ਲੋਕ ਨੇ। ਇਹ ਜਿਹੜੇ ਲੋਕਾਂ ਦੇ ਜਿਹੜੇ ਦੁਖੀ ਲੋਕ ਹੁੰਦੇ ਨੇ, ਉਹ ਸੰਗਠਨ ਹਮੇਸ਼ਾ ਜਿਹੜੀ ਜਿੱਤ ਹੁੰਦੀ ਹੈ ਨਾ ਬਾਈ ਜੀ, ਉਹ ਸੰਘਰਸ਼ੀ ਬੰਦੇ ਦੀ ਹੁੰਦੀ ਆ। ਆ ਜਿੰਨੇ ਬੈਠੇ ਨੇ ਇੱਥੇ, ਸਾਰੇ ਸੰਘਰਸ਼ੀ ਬੰਦੇ ਬੈਠੇ ਨੇ। ਇਹ ਪੰਦਰਾਂ ਮਿੰਟ ਦੇ ਵਿੱਚ ਵਿੱਚ ਸਾਰੇ ਇੱਥੇ ਬੰਦੇ ਪਹੁੰਚੇ ਨੇ। ਇਹ ਉਹ ਲੋਕ ਨੇ ਵੀ ਜਿਨ੍ਹਾਂ ਨਾਲ ਧੱਕੇਸ਼ਾਹੀ ਹੋਈ ਹੋਈ ਹੈ ਜੀ।
ਇਸ਼ੂ ਜੀ, ਇਸ ਗੱਲ ਦੀ ਗਾਰੰਟੀ ਦਿਓਗੇ ਕਿ ਪਹਿਲਾਂ ਜਿਹੜੇ ਸੰਗਠਨ ਬਣੇ ਆ ਉਹ ਬਲੈਕਮੇਲ ਕਰਨ ਲੱਗੇ, ਤੁਹਾਡਾ ਸੰਗਠਨ ਜਿਹੜਾ ਉਹ ਲੋਕਾਂ ਨੂੰ ਬਲੈਕਮੇਲ?
ਮੈਂ ਕਿਹਾ ਜੀ, ਪੂਰੀ ਸ਼ੋਰਟੀ ਦਿੰਨੇ ਆ। ਇਹ ਜਿਹੜੀ ਸੰਗਠਨ ਅਸੀਂ ਬਣਾਇਆ, ਇਹਦੇ ਵਿੱਚ ਵੀ ਕੱਲ ਨੂੰ ਸਾਡੇ ਇੱਕ ਵੀ ਜਿੰਨੇ ਇੱਥੇ ਬੰਦੇ ਬੈਠੇ ਨੇ, ਉੱਨੀ ਇੱਕੀ ਨਿਕਲਿਆ, ਇਹ ਸੰਗਠਨ ਉਹਨੂੰ ਬਾਹਰ ਵੀ ਕੱਢੂਗਾ ਔਰ ਉਸ ਤੇ ਕਾਰਵਾਈ ਵੀ ਕਰਵਾਊਗਾ ਜੀ।
ਸਰ, ਪੰਜ ਸਾਲ ਚੁੱਪ ਰਹਿਣ ਦਾ ਕਾਰਨ ਕੀ ਹੈ?
ਕਾਰਨ ਬਾਈ ਜੀ, ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਜੀ। ਮਤਲਬ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੰਨਾ ਕੁ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਇਹਨਾਂ ਨੂੰ ਲੈ ਆਂਦਾ ਜੀ, ਰੋਜ਼ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਇਹਨਾਂ ਨੂੰ ਕਰਤੀ, ਮੈਂਟਲੀ, ਫਿਜ਼ੀਕਲੀ ਹਰ ਤਰ੍ਹਾਂ ਹਰਾਸਮੈਂਟ ਕਰਤਾ। ਵਪਾਰੀ ਬੰਦੇ ਨੂੰ ਇਹੀ ਹੁੰਦਾ ਜੀ, ਦੇਖੋ ਵੀ ਕੋਈ ਉਹਦੇ ਕੋਲ ਆ ਜਾਏ, ਉਹਨੇ ਹੱਥ ਹੀ ਬੰਨੀ ਜਾਣੇ ਨੇ ਜੀ। ਪਰ ਹਰ ਚੀਜ਼ ਦਾ ਕਹਿੰਦੇ ਇੱਕ ਪਾਪ ਦਾ ਘੜਾ ਹੁੰਦਾ, ਉਹ ਘੜਾ ਭਰ ਚੁੱਕਿਆ। ਦੇਖੋ, ਅੱਜ ਤੁਸੀਂ ਮੀਡੀਆ ਆਏ ਹੋ, ਆਵਾਜ਼ ਸਾਡੀ ਸਾਰੀ ਬੁਲੰਦ ਕੀਤੀ ਹੈ, ਸਾਰੇ ਸ਼ਹਿਰ ਦੀ ਸੰਸਥਾਵਾਂ ਨੇ ਅੱਜ ਸਾਡੇ ਨਾਲ ਕਨੈਕਟ ਕੀਤਾ ਜੀ। ਅੱਜ ਦੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੈਗੀ ਹੈ, ਤੁਹਾਨੂੰ ਦੱਸਿਆ ਵੀ ਅੱਜ ਕਿਲੇ ਗਠਨ ਦੇ ਮੁੱਦੇ ਤੇ ਹੈ ਤੇ ਉਹਨਾਂ ਨੂੰ ਚੇਤਾਵਨੀ ਦੇ ਮੁੱਦੇ ਤੇ। ਜਿਹੜੀ ਅਗਲਾ ਸਾਡਾ ਪ੍ਰੋਗਰਾਮ ਹੋਊਗਾ, ਬਾਏ ਨੇਮ ਨਾਮ ਵੀ ਜਨਤਕ ਕਰਾਂਗੇ, ਸਾਰੇ ਸ਼ਹਿਰ 'ਚ ਉਹਨਾਂ ਦੇ ਵੱਡੇ ਵੱਡੇ ਬੋਰਡ ਲਵਾ ਕੇ ਠੋਕ ਕੇ ਕਵਾਂਗੇ ਵੀ ਬਾਈ ਜੀ, ਇਹ ਬੰਦੇ ਚੋਰ, ਇਹਨਾਂ ਤੋਂ ਬਚੋ।